ਵਾਲਿਆਂ ਸੰਤਾਂ ਨੇ ਨਿਊ ਕਰਕੇ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਉਹ ਗੱਜ ਕੇ ਕਿਹਾ ਸਰਕਾਰ ਨੂੰ, ਹੁਣ ਨਹੀਂ ਚੱਲਣੇ ਝੂਠੇ ਲਾਰੇ।
ਗੱਜ ਕੇ ਕਿਹਾ ਸਰਕਾਰ ਨੂੰ, ਹੁਣ ਨਹੀਂ ਚੱਲਣੇ ਝੂਠੇ ਲਾਰੇ।
ਉਹ ਕੌਮ ਦੇ ਆਗੂਆਂ ਧਰਮ ਤਿਆਗਿਆ, ਕੌਮ ਦੇ ਆਗੂਆਂ ਧਰਮ ਤਿਆਗਿਆ, ਕੁਰਸੀ ਮੁੱਖ ਬਣਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹੋ ਨਰਕ ਧਾਰੀ ਗੁਰਬਚਨ ਪਾਪੀ ਤੇ ਜੱਗ ਨੇ ਭੜਕਾਤਾ।
ਨਰਕਧਾਰੀ ਗੁਰਬਚਨ ਪਾਪੀ ਜਾਗੋ ਨੇ ਭੜਕਾਤਾ।
ਹੋ ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ, ਗੋਲੀਆਂ ਮਾਰ ਉਡਾਤਾ।
ਹੋ ਆਪ ਗੁਰੂ ਬਣ ਬੈਠਾ ਸੀ ਜੋ, ਆਪ ਗੁਰੂ ਬਣ ਬੈਠਾ ਸੀ ਜੋ, ਉਸ ਦੀ ਅਲਖ ਮਟਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਉਹ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਉਹ 31 ਸੀ ਅਕਤੂਬਰ ਜਿਸ ਦਿਨ, 31 ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਇਹ ਉਧਰੋਂ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਉਹ ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਉਹ ਜਿੰਨੀ ਸਾਥੋਂ ਨਿਭ ਸਕਦੀ ਸੀ, ਜਿੰਨੀ ਸਾਥੋਂ ਨਿਭ ਸਕਦੀ ਸੀ, ਆਪਾਂ ਤੋੜ ਨਿਭਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਓ ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਉਹ ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਓ ਸੂਰ ਦਾ ਪੁੱਤਰ ਗੰਦ ਫਰੋਲੇ, ਸੂਰ ਦਾ ਪੁੱਤਰ ਗੰਦ ਫਰੋਲੇ, ਜਾਗੋ ਨੇ ਕਰੀ ਸਫਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਬ੍ਰਾਂਡ ਨਿਊ ਘਲਾਇਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਸਿਖਰ ਦੁਪਹਿਰੇ ਜਾਗੋ ਇੱਕ ਦਿਨ ਵਿੱਚ ਲੁਧਿਆਣੇ ਆ ਗਈ।
ਸਿਖਰ ਦੁਪਹਿਰੇ ਜਾਗੋ ਇੱਕ ਦਿਨ ਵਿੱਚ ਲੁਧਿਆਣੇ ਆ ਗਈ।
ਉਹ ਗੋਰਾ ਥਾਪਰ ਫਿਰੇ ਭੂਸਰਿਆ, ਉਸ ਨੂੰ ਟਿਕਾਣੇ ਲਾ ਗਈ।
ਗੋਰਾ ਥਾਪਰ ਫਿਰੇ ਭੂਸਰਿਆ, ਉਸ ਨੂੰ ਟਿਕਾਣੇ ਲਾ ਗਈ।
ਹੋ ਧਾਰ ਤੇਗ ਦੀ ਵਿੱਚ ਸੜਕ ਦੇ, ਧਾਰ ਤੇਗ ਦੀ ਵਿੱਚ ਸੜਕ ਦੇ, ਯੋਧਿਆਂ ਚੈੱਕ ਕਰਾਈ ਆ ਬਈ, ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਜਮਾਂ ਨਵੀਂ ਘਲਾਈ ਆ।
ਚਿੱਟੀ ਐਕਟਿਵਾ ਵਾਲਿਆਂ ਨੇ ਫੜ ਮਗਰ ਬਿਠਾਈ ਆ, ਮਗਰ ਬਿਠਾਈ ਆ, ਮਗਰ ਬਿਠਾਈ ਆ।
ਹੁਕਮ ਹੋਇਆ ਹੈ, ਕਹਿੰਦੇ 5 ਕੁ ਮਿੰਟ ਹੋਰ ਲਾ ਲਈਏ। ਹਟਣ ਨੂੰ ਤਾਂ ਸਾਡਾ ਵੀ ਦਿਲ ਨਹੀਂ ਕਰਦਾ, ਕਿਉਂਕਿ ਇੰਨੇ ਕੁ ਚਿਰ ਤਾਂ ਸਾਡੇ ਵੀ ਇੰਜਣ ਹੀ ਗਰਮ ਹੁੰਦੇ ਆ ਮਸਾਂ। ਉਹ ਵਿਚਾਰ ਗੁਰਮੁਖੋ, ਇਸ ਜਾਗੋ ਦੀ ਇੱਕ ਭੈਣ ਆ, ਉਹਦਾ ਨਾਮ ਸ਼ਾਇਰ ਨੇ ਲਿਖਿਆ ਜੁਗਨੀ। ਇੱਕ ਜੁਗਨੀ ਉਹ ਆ ਜਿਹੜੀ ਤੁਹਾਨੂੰ ਸੱਭਿਆਚਾਰ ਦੇ ਨਾਂ ਤੇ ਪਰੋਸੀ ਜਾਂਦੀ ਆ, ਕਹਿੰਦੇ ਮੇਰੀ ਜੁਗਨੀ ਦੇ ਧਾਗੇ ਬੱਗੇ ਤੇ ਜੁਗਨੀ ਉਹਦੇ ਮੂੰਹੋਂ ਫੱਬੇ ਜਿਹਨੂੰ ਸੱਟ ਇਸ਼ਕ ਦੀ ਲੱਗੇ। ਸਾਡੇ ਵਾਲੀ ਜੁਗਨੀ ਉਹ ਆ ਜਿਹਦੇ ਧਾਗੇ ਧੁਗੇ ਤਾਂ ਨਹੀਂ ਪਤਾ ਬੱਗੇ ਆ ਕਿ ਕਾਲੇ, ਦੇ ਵਿੱਚ ਏਡੇ ਏਡੇ 28 ਖੱਟੇ ਜਿਹੇ ਰੰਗ ਦੇ ਰੌਂਦ ਪੈਂਦੇ ਆ। 1.5 ਕੁ ਫੁੱਟ ਦਾ ਕੱਦ ਆ ਤੇ 50 ਕੁ ਗਜ ਦੀ ਉਹਦੀ ਮਾਰ ਆ। ਤੇ ਇਸ ਜੁਗਨੀ ਨੂੰ ਉਹਨਾਂ ਹੱਥਾਂ ਦੇ ਵਿੱਚ ਨਹੀਂ ਫੱਬਣ ਦਿੱਤਾ ਜਿਨ੍ਹਾਂ ਨੂੰ ਇਸ਼ਕ ਉਸ਼ਕ ਦੇ ਰੰਗ ਚੜ੍ਹਦੇ ਆ। ਇਹ ਜੁਗਨੀ ਕਿਹਨਾਂ ਹੱਥਾਂ ਵਿੱਚ ਫੱਬਦੀ ਆ? ਉਹਨਾਂ ਹੱਥਾਂ ਵਿੱਚ ਜਿਹੜੇ ਕਹਿੰਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ। ਇਹ ਜੁਗਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ, ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮ ਨ ਤੇ ਕਬਹੂੰ ਨਾ ਟਰੋਂ, ਨਾ ਡਰੋਂ ਅਰ ਸੋਜ ਬਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹਉ ਆਪਣੇ ਹੀ ਮਨ ਕੋ ਲਾਲਚ ਹਉ ਗੁਣ ਤੋ ਉਚਰੋ। ਜਬ ਆਵ ਕੀ ਔਧ ਨਿਧਾਨ ਬਨੇ ਅਤ ਹੀ ਰਨ ਮੈਂ ਤਬ ਜੂਝ ਮਰੋ। ਇਸ ਜੁਗਨੀ ਨੇ ਪੂਰੇ ਭਾਰਤ ਦੇ ਪੰਜਾਬ ਦੇ ਵਿੱਚ ਗੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਦਮ ਕਰਕੇ ਰੱਖਿਆ। ਕਿਸ ਪ੍ਰਕਾਰ? ਆਓ ਪਿਆਰ ਦੇ ਨਾਲ ਸਰਵਣ ਕਰੀਏ।
ਜੁਗਨੀ ਗੇੜੇ ਕੱਢਦੀ ਘੁੰਮਦੀ ਪਿੰਡ ਤੇ ਸ਼ਹਿਰ, ਜੋ ਵੈਰ ਕਮਾਉਂਦੇ ਪੰਥ ਨਾਲ ਕੱਢਦੀ ਵਿੱਚ ਦੀ ਫੈਰ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ 2-3 ਮਹੀਨੇ, ਉੱਥੇ 2-3 ਮਹੀਨੇ ਰਹੀ। ਪਹਿਲਾਂ ਨਰਕ ਧਾਰੀ ਨੂੰ ਪਈ ਤੇ ਜਗਤਾ ਨਾਲ ਉਹਦਾ, ਜਗਤਾ ਨਾਲ ਉਹਦਾ ਗੜਵਈ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਬਾਬਲ ਦੀ, ਰਣਜੀਤ ਸਿੰਘ ਤੇ ਕਾਬਲ ਦੀ ਓ।
ਉਹ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਹੋਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਉਹ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ ਜੁਗਨੀ ਫੇਰ ਗਈ ਵੱਲ ਦਿੱਲੀ, ਕਰੀ ਅਰਦਾਸ ਅੰਮ੍ਰਿਤਸਰੋਂ, ਕਰੀ ਅਰਦਾਸ ਅੰਮ੍ਰਿਤਸਰੋਂ, ਚੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਤੀ ਲੀਰਾਂ ਜਮਾਨਾ ਹਿੱਲੀ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਓ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਉਹ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਉਹ ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ ਥੋੜਾ ਦਿੰਦੇ ਰਾਸ਼ਨ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜਿੰਦੇ ਦੀ ਸੁਣ ਲੇਰ ਵੈਦਿਆ ਡਿੰਗੇ ਦੀ।
ਉਹ ਜੁਗਨੀ ਮੋਗੇ ਵਿੱਚ ਜਾ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਤੀ ਜੱਜ ਕੌਸ਼ਕ ਦੀ, ਲਿਖਤੀ ਜੱਜ ਕੌਸ਼ਕ ਦੀ ਡੈਰੀ, ਜੋ ਸੀ ਗੁਰਸਿੱਖਾਂ ਦਾ ਵੈਰੀ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਚੰਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਓ ਜੁਗਨੀ ਬੈਂਕ ਦੇ ਮੂਹਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ ਰੁਕੇ। 5.75 ਕਰੋੜ ਸੀ, 5.75 ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ, ਜੁਗਨੀ ਨੇ ਮਾਰਿਆ ਜਾਦੂ ਆ, ਹੁਣ ਨੋਟਾਂ ਵਿੱਚ ਵੀ ਵਾਧੂ ਆ।
ਉਹ ਜੁਗਨੀ ਕਰੇ ਬ੍ਰਾਹਮਣ ਠਹਿਰ ਠਹਿਰ ਕੇ ਕਰੇ ਅਨੇਕਾਂ, ਠਹਿਰ ਕੇ ਕਰੇ ਅਨੇਕਾਂ ਫੈਰ ਮਾਰ ਤੇ ਕਈ ਗੁੱਡੋਡੂ ਕਹਿਰ ਤੇ ਉੱਡ ਗਏ ਚਾਰੇ ਜੀਪ ਦੇ, ਉੱਡ ਗਏ ਚਾਰੇ ਜੀਪ ਦੇ ਟਾਇਰ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਬ੍ਰਹਮੇ ਦੀ ਅਵਤਾਰ ਸਿਉਂ ਸੂਰੇ ਜੰਮੇ ਦੀ ਓ।
ਓ ਜੁਗਨੀ ਮੁਕਤਸਰ ਝੋਲੀ ਅੱਡੀ, ਸੈਂਸੀ ਸਿੰਘਾਂ ਚੜ੍ਹਾਤਾ, ਸੈਂਸੀ ਸਿੰਘਾਂ ਚੜ੍ਹਾਤਾ, ਗੱਡੀ ਸੜਕ ਵਿਚਾਲੇ ਪਿਆ, ਸੜਕ ਵਿਚਾਲੇ ਪਿਆ, ਮੂੰਹ ਹੱਡੀ ਟੁੱਟ ਗਈ ਧੌਣ ਦੀ, ਬਣ ਗਿਆ ਹੱਡੀ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਮੌਜੀ ਦੀ ਅੰਮ੍ਰਿਤਸਰ ਵਾਲੇ ਫੌਜੀ ਦੀ।
ਉਹ ਜੁਗਨੀ ਵਿੜੀਆਂ ਵਿੱਚ ਵੀ ਗਈ ਆ ਤੇ ਭੱਜਦੀ ਜੰਜ ਸਾਰੀ ਗੱਲ ਆ, ਭੱਜਦੀ ਜੰਜ ਸਾਰੀ ਗੱਲ ਸਹੀ ਆ ਤੇ ਕੁੱਟਿਆ ਦੀਦਾਰ ਸੰਧੂ, ਕੁੱਟਿਆ ਦੀਦਾਰ ਸੰਧੂ ਗਵੱਈਆ ਤੇ ਨੂਰੀ ਤਰਲੇ ਪਾਉਂਦੀ ਰਹੀ ਆ। ਓਏ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਖੇਲਦੀ ਆ ਏ ਥਾਣੇ ਚੂੜ ਬਘੇਲ ਦੀ ਆ।
ਓ ਜੁਗਨੀ ਫਿਰਦੀ ਰਹੀ ਹਰਿਆਣੇ ਪਾ ਕੇ ਕਈ ਤਰ੍ਹਾਂ ਦੇ, ਉਹ ਪਾ ਕੇ ਕਈ ਤਰ੍ਹਾਂ ਦੇ ਬਾਣੇ, ਲੱਭਦੀ ਭੱਜਣੇ ਦੇ, ਉਹ ਲੱਭਦੀ ਭੱਜਣੇ ਦੇ ਟਿਕਾਣੇ, ਇਹ ਤਾਂ ਸੁਰਿੰਦਰ ਸੋਢੀ ਜਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਬੋਲ ਪਈ ਸਿਰ ਵੱਢਤਾ ਲਾਸ਼ ਰਹੀ ਹੋਰ ਪਈ।
ਉਹ ਜੁਗਨੀ ਧੌਣ ਚੋਂ ਕੱਢਦੀ ਕਿੱਲ, ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ
ਡੁੱਲ ਗਈ ਰੂਹ ਸੈਂਟਰ ਦੀ ਉਦੋਂ ਹਿੱਲ ਰੋਕਤੀ ਜਦੋਂ SY, ਰੋਕਤੀ ਜਦੋਂ SYL। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਰਵਾਣੇ ਦੀ ਪਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਹੋ ਜੁਗਨੀ ਵਿੱਚ ਜਲੰਧਰ ਵੀਰੋ ਕੁੱਤਾ ਢਾਲਿਆ ਜਾ, ਹੋ ਕੁੱਤਾ ਢਾਲਿਆ ਜਾ ਵੀਰੋ, ਦੇ ਕੇ ਗੇੜੇ ਵਰਤੀ, ਹੋ ਦੇ ਕੇ ਗੇੜੇ ਵਰਤੀ ਜੀਰੋ, ਡਰਦਾ ਕਾਂ ਜਿਵੇਂ ਹੈ ਲੀਰੋ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਪੰਮੇ ਦੀ ਖੁੱਲ੍ਹੀ ਅੱਖ ਵੀਰੋ ਅੰਨ੍ਹੇ ਦੀ।
ਓ ਜੁਗਨੀ ਗਈ ਮੋਹਾਲੀ ਅੱਪੜ MP ਕੰਗਣਾ ਪਾ ਲਿਆ, MP ਕੰਗਣਾ ਪਾ ਲਿਆ ਰਫੜ ਠੁਕਿਆ ਕੰਨ ਦੇ ਹੇਠਾਂ ਥੱਪੜ ਤੇ ਗੋਰੀ ਗੱਲ੍ਹ ਤੇ ਪੈ ਗਿਆ, ਗੋਰੀ ਗੱਲ੍ਹ ਤੇ ਪੈ ਗਿਆ ਧੱਫੜ। ਓ ਵੀਰ ਮੇਰੇ ਆ ਜੁਗਨੀ, ਇਹ ਜੁਗਨੀ ਕੁੜੀ ਪੰਜਾਬਣ ਦੀ ਕੁਲਵਿੰਦਰ ਕੌਰ ਦੁਆਬਣ ਦੀ ਏ।
ਹੋ ਜੁਗਨੀ ਇਟਲੀ ਵੱਲੋਂ ਆਈ, ਨਾਲ ਕੈਨੇਡਾ ਦਾ ਇੱਕ, ਉਹ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜਨ ਸੰਗੀਆਂ ਦੀ ਆਈ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜੇਰੇ ਦੀ ਨਵੇਂ ਗੱਭਰੂ ਬੱਗੇ ਸ਼ੇਰੇ ਦੀ।
ਓ ਜੁਗਨੀ ਗਈ ਡਿਉੜੀ ਅੱਗੇ ਪਾੜਨ ਬਾਦਲ ਕਿਆਂ ਦੇ, ਪਾੜਨ ਬਾਦਲ ਕਿਆਂ ਦੇ ਝੱਗੇ ਤੇ ਆਪਣੇ ਡੱਬ ਚੋਂ ਪਿਸਟਲ, ਆਪਣੇ ਡੱਬ ਚੋਂ ਪਿਸਟਲ ਕੱਢੇ। ਵੀਰ ਮੇਰੇ ਆ ਜੁਗਨੀ, ਕਿੰਨੇ ਘੁੱਟ ਪੀਤੇ ਕੌੜੇ ਦੀ ਏ ਜੁਗਨੀ ਨਰੈਣ ਸਿੰਘ ਚੌੜੇ ਦੀ ਏ।
ਓ ਜੁਗਨੀ ਜੰਮੀ ਠੱਕਰ ਵਿਸਾਖੀ ਦੀ ਏ, ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਇੰਜ ਕਸਰ ਵੀ ਕਰ ਦੂੰ ਬਾਕੀ ਦੀ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਯਾਰਾਂ ਦੀ ਡੋਡਾਂ ਵਾਲੇ ਸਰਦਾਰਾਂ ਦੀ।
ਹੋ ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲ੍ਹਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੌਸ਼ਨ ਹੁੰਦਾ, ਦਾਨ ਮਹਾਂਬਲੀ ਜਦੋਂ ਬਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਬੋਲੇ ਸੋ
ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਸਾਰੀ ਹੀ ਸੰਗਤ ਦਾ, ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਵੀਰ ਅਜੇਪਾਲ ਸਿੰਘ ਜੀ USA, ਜਿਨ੍ਹਾਂ ਦੀ ਬਦੌਲਤ ਆਪ ਪ੍ਰਭ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਪਰ ਇੱਕ ਤੁਹਾਡੇ ਦੁਆਬੇ ਵਾਲਿਆਂ ਸਿਰ ਸਾਰਿਆਂ ਤੋਂ ਵੱਡਾ ਲਾਂਭਾ ਭਾਈ, ਇਹ ਤੁਸੀਂ ਗੱਲ ਨੂੰ ਸਮਝਣਾ ਹੈ ਕਿ ਗੁਰੂ ਦੀ ਮਰਿਆਦਾ ਨੂੰ ਆਪਾਂ ਮੁੱਖ ਰੱਖਿਆ ਕਰੀਏ, ਕਿਉਂਕਿ ਦੀਵਾਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਵੀ ਤੁਹਾਡੇ ਕੋਈ ਰਿਸ਼ਤੇਦਾਰ ਹੋਣਾ ਹੈ ਤੇ ਇਸ ਗੱਲ ਨੂੰ ਸਮਝੀਏ ਤੇ ਮੁੜ ਕੇ ਕਹਿਣਾ ਸੀ ਭਾਈ ਨਿਹੰਗ ਸਿੰਘ ਗੁੱਟ ਵੱਢ ਕੇ ਲੈ ਗਏ ਨਾਲ। ਉਹ ਕਹਿੰਦਾ ਮੈਂ ਕੁਰਸੀ ਲਾ ਕੇ ਬੈਠੂੰਗਾ, ਤੁਸੀਂ ਰੋਕਣ ਵਾਲੇ ਕੌਣ ਹੁੰਦੇ ਆ? ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੀ ਨਿਰਾਦਰੀ ਜਰਨ ਵਾਲਾ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਤੇ ਇਸ ਗੱਲ ਨੂੰ ਭਾਈ ਉਹਨੂੰ ਪਿਆਰ ਦੇ ਨਾਲ ਸਮਝਾਓ ਜੇ ਕਿ ਵੀ ਤੁਹਾਡੇ ਜੇ ਕਿਤੇ ਬਾਹਰ ਵੀ ਹੁੰਦਾ ਹੋਊਗਾ ਤੇ ਉਹ ਗਲਤ ਆ ਗੱਲ, ਪਰ ਸਾਡੇ ਸਾਹਮਣੇ ਅੱਖੀਂ ਦੇਖ ਕੇ ਅਸੀਂ ਮੱਖੀ ਨਹੀਂ ਨਿਗਲ ਸਕਦੇ। ਸਾਡਾ ਹਿਸਾਬ ਕਿਤਾਬ ਦੂਜਿਆਂ ਨਾਲੋਂ ਸਾਰਿਆਂ ਨਾਲੋਂ ਵੱਖਰਾ ਏ। ਸਤਿਗੁਰੂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਚਨ ਆ, ਕਹਿੰਦੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਕਿਰਪਾਨ ਪਾਨ ਧਾਰੀਅੰ ਕਰੋੜ ਪਾਪ ਤਾਰੀਅੰ। ਤੇ ਇਹ ਅਸੀਂ ਵਿਖਾਵੇ ਨੂੰ ਨਹੀਂ ਪਾਏ, ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਭਾਈ। ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਦੀ ਮਰਿਆਦਾ ਨੂੰ, ਇੱਕ ਤੁਹਾਡੇ ਲੰਗਰ ਵਾਲਾ ਵੀ ਬੜਾ ਪੰਗਾ ਹੈ। ਤੁਹਾਡੇ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਵਰਤਾਏ ਜਾਂਦੇ ਆ ਫੱਟੜ, ਤੇ ਜਿਹੜਾ ਗੁਰੂ ਦੀ ਮਰਿਆਦਾ ਦੇ ਵਿੱਚ ਨਹੀਂ ਆਉਂਦਾ, ਇਹ ਵੀ ਗੱਲਾਂ ਤੇ ਆਪਾਂ ਸੁਧਾਰ ਕਰਨਾ ਹੈ। ਤੇ ਕੋਸ਼ਿਸ਼ ਕਰਿਆ ਕਰੀਏ ਆਪਾਂ ਕਿ ਲੰਗਰ ਪੰਗਤ ਦੇ ਵਿੱਚ ਚਾਹੇ ਕੋਈ ਵੀ ਸਮਾਗਮ ਹੋਵੇ, ਪੰਗਤ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਹੋਈਏ ਨਾ, ਹੁਣ ਜਿਹੜਾ ਹਲਵਾਈਆਂ ਦਾ ਬਣਿਆ ਹੁੰਦਾ, ਤੇ ਇਹ ਗੱਲ ਨੂੰ ਸਮਝੀਏ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨੂੰ ਭੋਗ ਨਹੀਂ ਲੱਗਦਾ। ਤੇ ਜਿਸ ਚੀਜ਼ ਨੂੰ ਭੋਗ ਨਹੀਂ ਲੱਗ ਸਕਦਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਉਹ ਚੀਜ਼ ਛਕਣੀ ਵੀ ਸਿੱਖ ਵਾਸਤੇ ਗੁਨਾਹ ਹੈ। ਆਪਾਂ ਇਸ ਗੱਲ ਨੂੰ ਸਮਝੀਏ। ਹੋਈਆਂ ਭੁੱਲਾਂ ਦੀ ਖਿਮਾ, ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।